ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੱਗੀ ਬਾਈ ਕੋ ਪਹੁੰਚ ਚੁੱਕੇ ਜੀ ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਅੱਜ ਵੀ ਬਾਈ ਹੋਣਾ ਨੇ ਬਹੁਤ ਛੋਟੇ ਛੋਟੇ ਭਾਅ ਵਾਲੇ ਮਈਆਂ ਲੈ ਕੇ ਆਂਦੀਆਂ, ਕੋਈ ਪੰਜ ਛੇ ਦੇ ਲਗਭਗ। ਤੇ ਆਓ ਵੀਰ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ?
ਜੱਗੀ ਬਾਈ ਜੀ ਠੀਕ ਠਾਕ?
ਬਹੁਤ ਵਧੀਆ ਭਾਜੀ, ਮਹਾਰਾਜ ਦੀ ਕਿਰਪਾ ਜੀ। ਹੋਰ ਸੁਣਾਓ ਕਿੱਦਾਂ?
ਹਾਂ ਵਧੀਆ ਜੀ ਵਧੀਆ।
Sandeep dairy farm channel ਵੇਖਣ ਵਾਲੇ ਮੇਰੇ ਵੱਡੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ?
ਜੱਗੀ ਹੋਰ ਬਾਈ?
ਬਹੁਤ ਵਧੀਆ ਭਾਜੀ, ਮਹਾਰਾਜ ਦੀ ਕਿਰਪਾ, ਕੰਮ ਚੱਲੀ ਜਾਂਦਾ ਵਾ।
ਚਲੋ ਚਲੋ।
ਮਾਲ ਵੀ ਬੜਾ ਵਿਕਿਆ ਵਗਿਆ ਉਦੋਂ ਤੋਂ ਬਾਅਦਾਂ ਵੀ ਥੋੜਾ ਜਿਹਾ ਨਾ ਵੀਡੀਓ ਤਿੰਨ ਚਾਰ ਰੈਗੂਲਰ ਪੈਣ ਕਰੇ ਥਕਾਵਟ ਬੜੀ ਹੋ ਗਈ ਸਰੀਰ ਨੂੰ, ਤੇ ਮੈਂ ਹਾਂ ਦਿਹਾੜੀ ਰੈਸਟ ਮਾਰੀਏ, ਖਪਾ ਬੜਾ ਪੈਂਦਾ।
ਹਾਂਜੀ। ਹਾਂ ਨਹੀਂ ਹੁੰਦਾ ਹੁੰਦਾ। ਨਹੀਂ ਨਹੀਂ ਬਿਲਕੁਲ।
ਤੇ ਮਾਲ ਉਦਾਂ ਲਿਆਂਦੀਆਂ ਮਈਆਂ ਸਾਂਭਣ ਸੁੰਭਣ ਦਾ ਕਰਕੇ, ਤੇ ਪਰ ਮਾਲ ਵੈਸੇ ਵਿੱਚੋਂ ਮੱਝਾਂ ਵਿਕੀ ਗਈਆਂ, ਮਾਲ ਵੇਚ ਗਿਆ ਸਹਿ ਉਹ ਮੱਝ ਠਾਈ।
ਹਾਂਜੀ ਹਾਂਜੀ। ਠੀਕ ਆ।
ਤੇ ਹੋਰ ਸੁਣਾਓ ਕਿੱਦਾਂ?
ਹਾਂ ਜੱਗੀ ਬਾਈ ਵਧੀਆ।
ਅੱਜ ਵੀ ਝੋਟੀਆਂ ਭਾਜੀ ਬਹੁਤ ਜ਼ਿਆਦੀਆਂ ਚੰਗੀਆਂ, ਇੱਕ ਵੱਛੀ ਆ ਗੱਭਣ ਤੇ ਇੱਕ ਬੂਰੀ ਝੋਟੀ ਬਹੁਤ ਚੰਗੀ, ਬੜਾ ਹੀ ਭਾਅ ਸਸਤਾ ਵਾ। ਇੱਕ ਮੀਣੀ ਝੋਟੀ ਆ ਪਹਿਲਣ, ਇੱਕ ਗੱਭਣ ਆ, ਛੇ ਸੱਤ ਸੂਈਆਂ ਵਾ। ਲਓ ਜੋਗਾ ਵੀ ਆ ਗਿਆ ਜੇ ਅੱਜ, ਭਾਬੀ ਦੇ ਭਾਬੀ ਦੇ ਅੱਜ ਆ ਵਿਆਹ ਪੱਟ ਤੇ ਬਹਿ ਗਿਆ ਜੋਗਾ, ਗੋਦੀ 'ਚ ਬਹਿ ਗਿਆ ਅੱਜ।
ਜੋਗਾ ਜੀ ਸਤਿ ਸ਼੍ਰੀ ਅਕਾਲ। ਅੱਛਾ ਗੋਦੀ 'ਚ ਬਹਿ ਗਿਆ ਆ, ਚੱਲ ਵਧੀਆ।
ਵਿਆਹ ਹੀ ਭਰਾ ਦਾ ਲੱਗ ਗਿਆ।
ਵਿਆਹ ਬੜੇ ਵੇਖਣ ਡਿਆ ਜੋਗਾ ਦੇ, ਜੋਗਾ ਦੇ ਵਿਆਹ ਵੇਖ ਵੇਖ ਕੇ ਤਗੜਾ ਹੋ ਗਿਆ।
ਸ਼ੁਕਰ ਆ ਸ਼ੁਕਰ ਆ। ਜੋਗਾ ਬਹਿ ਬਹਿ ਗਿਆ, ਚਲੋ ਵਧੀਆ ਠੀਕ ਆ। ਹੁਣ ਠੀਕ ਆ?
ਹੋਰ ਸੁਣਾਓ ਕਿੱਦਾਂ?
ਹਾਂ ਵਧੀਆ ਜੱਗੀ।
ਬਹੁਤ ਵਧੀਆ ਭਾਈ, ਝੋਟੀਆਂ ਵੀ ਅੱਜ ਐ ਟੌਪ ਟੌਪ ਦੀਆਂ ਤੇ ਭਾਅ ਵੀ ਬਿਲਕੁਲ ਛੋਟੇ ਛੋਟੇ ਆ।
ਆ ਜਾਓ ਫਿਰ, ਆ ਜਾਓ।
ਮਈਆਂ ਬਹੁਤ ਚੰਗੇ, ਇੱਕ ਵੱਛੀ ਬਹੁਤ ਚੰਗੀ ਆ ਭਾਜੀ, ਝੋਟੀ ਆ ਬੂਰੀ ਬਹੁਤ ਜ਼ਿਆਦਾ ਚੰਗੀ ਤੇ ਭਾਅ ਛੋਟਾ ਜਿਹਾ, ਪਰ ਬੂਰੀ ਝੋਟੀ ਦੀ ਕੱਟੀ ਆਪਾਂ ਵਿਖਾਉਣੀ ਆ।
ਚਲੋ ਚਲੋ ਜੀ। ਅੱਛਾ
ਮੱਝ ਤੇ ਝੋਟੀ ਦੇ ਕਿਸੇ ਨੇ ਸਾਂਭੀ ਨਹੀਂ ਆਪ ਤੇ ਝੋਟੀ ਵਿਚਾਰੀ ਉਹੋ ਜੀ ਥੋੜੀ ਰੁੱਖੀ ਆ, ਪਰ ਜਿਹੜੀ ਅੱਜ ਕੱਟੀ ਆਪਾਂ ਵਿਖਾਉਣੇ ਆ, ਮਗਰੋਂ ਕੱਲੀ ਦਾ ਵੀ ਸ਼ਾਟ ਨਾਲ ਜ਼ਿਆਦਾ ਚੰਗੀ ਭਾਜੀ ਕੱਟੀ ਆ।
ਬਸ ਤੋਰੋ।
ਜਿਹੜਾ ਮੈਂ ਲੈ ਗਿਆ ਨਾ ਮੱਝ ਤੇ ਚੱਲ ਜੋ ਕਰਮਾਂ ਵਾਲੀ ਨੇ ਗਾਂ ਵਿਕਣਾ ਹੀ ਵਿਕਣਾ, ਪਰ ਕੱਟੀ ਜਿਹੜਾ ਸਾਂਭ ਗਿਆ ਨਾ, ਕੱਟੀ ਜ਼ਿਆਦਾ ਸਪੈਸ਼ਲ ਆ।
ਜੱਗੀ ਦੁੱਧ ਕਿੰਨਾ ਬਾਈ ਇਸ ਟਾਈਮ?
ਨੌ ਕਿਲੋ ਭਾਜੀ ਦੁੱਧ ਆ, ਦੂਜਾ ਸੂਆ ਜੇ, ਪੰਦਰਾਂ ਵੀਹਾਂ ਦਿਨਾਂ ਦੀ ਸੂਈ ਜੇ।
ਨੌ ਕਿਲੋ। ਚਲੋ
ਬੂਰੀ ਨੀਲੀ ਦੀ ਕੱਟੀ ਆ, ਮਗਰ ਜ਼ਿਆਦੀ ਬਰੀਡ ਵਾਲੀ ਆ, ਕਿਸੇ ਨੇ ਚੰਗਾ ਟੀਕਾ ਵਧੀਆ ਕੁਆਲਿਟੀ ਤੇ ਤਿਲਾਂ ਵਾਲੀ ਬੂਰੀ ਜੇ।
ਥਾਣ ਵੇਖੋ ਕਿੱਦਾਂ ਲੱਗਾ
ਖੋਲੋ ਫਿਰ।
ਤੇ ਭਾਅ ਵੀ ਬਿਲਕੁਲ ਛੋਟਾ ਜਿਹਾ ਭਾਜੀ, ਕਈ ਵੀਰ ਸਾਡੇ ਲੱਖ ਡੇਢ ਲੱਖ ਲਾਉਣ ਵਾਲੇ ਨਹੀਂ ਆ, ਤੇ ਅੱਜ ਆਪਾਂ ਲੱਖੋਂ ਅੰਦਰ ਦੇਣਾ ਉਹਨਾਂ ਤੋਹਫਾ ਬੂਰੀ ਦਾ, ਬਹੁਤ ਜ਼ਿਆਦੀ ਚੰਗੀ ਝੋਟੀ ਆ,
ਹਾਂਜੀ ਹਾਂਜੀ। ਲਓ ਜੀ ਵੇਖ ਲਿਓ ਕਰਾਂ ਦੇ ਨਾਲੇ ਤਿਲਾਂ ਵਾਲੀ ਬੋਰੀ।
ਚੋਟੀਆਂ ਵਾਲੇ ਹੀ ਆ।
ਤਿਲਾਂ ਵਾਲੀ ਬੂਰੀ ਤੇ ਕੱਟੀ ਭਾਜੀ। ਕੱਟੀ ਤੇ ਵੈਸੇ ਨਾ ਆਪਾਂ ਮੱਝ ਦੇ ਨਾਲ ਹੀ ਭੇਜਣੀ ਆ, ਪਰ ਕੱਟੀ ਕੋਈ ਵੀਰ ਦਸ ਹਜ਼ਾਰ ਦੀ ਵੀ ਛੱਡ ਜੂਗਾ ਤੇ ਆਪਾਂ ਰੱਖਣ, ਪਰ ਰੱਖਣੀ ਕਿਉਂਕਿ ਰੱਖਣਾ ਦੇਣੀ ਨਹੀਂ ਕਿਸੇ ਨੇ।
ਵਾਕਈ ਗੱਲ ਸਹੀ ਆ ਬਾਈ।
ਪਰ ਇੱਧਰ ਦੇਖੋ ਭਾਜੀ, ਇੱਧਰ
ਮੁੜ ਕੇ
ਪਿਓਰ ਨੀਲੀ ਦੀ ਤੂੰ ਦੇ ਨਿਸ਼ਾਨ, ਅੱਖਾਂ ਵੇਖੋ,
ਦੇਖੋ ਭਾਜੀ ਕੱਟੀ ਆ, ਅੱਖਾਂ ਅੱਖਾਂ ਵੇਖੋ ਤੇ ਬੂਥੀ ਕੱਟੀ ਵੇਖੋ ਭਾਜੀ, ਕੀ ਚੀਜ਼ ਆ, ਹੈ ਕਿ ਨਹੀਂ ਕੱਟੀ?
ਨਹੀਂ ਨਹੀਂ ਕੱਟੀ।
ਵਿਖਾ ਇੱਕ ਨਹੀਂ
ਹੂੰ ਬਾਂ
ਮੈਂ ਕਿਹਾ ਤੋਹਫਾ ਹੀ ਆ ਕਿਸੇ ਨੇ, ਜਿਹੜੇ ਵੀਰ ਨੇ ਕਿਸੇ ਨੇ ਟੀਕਾ ਭਰਾਇਆ ਨਾ ਕੱਟੀ ਨੂੰ, ਕਿ ਜਿਹੜਾ ਮੈਂ ਲੈ ਗਿਆ ਤੇ ਕੱਟੀ ਮਤਲਬ ਸਪੈਸ਼ਲ ਪਾਲਣ ਵਾਲੀ ਆ, ਵੇਖ ਲਓ।
ਹਾਂ
ਤੇ ਝੋਟੀ ਵੀ ਬਹੁਤ ਜ਼ਿਆਦਾ ਚੰਗੀ ਆ ਬੂਰੀ, ਦੁੱਧ ਝੋਟੀ ਥੱਲੇ ਨੌ ਦਸ ਕਿਲੋ। ਇੱਧਰ ਦੇਖੋ ਅੱਖਾਂ ਬਿੱਲੀਆਂ, ਕਿਸੇ ਗੱਲੋਂ ਵੀ ਕੋਈ ਪਿਓਰ ਬਿੱਲੀਆਂ ਅੱਖਾਂ ਭਾਜੀ, ਪਿਓਰ ਨੀਲੀ ਦੀ ਆ।
ਹਾਂ ਨਹੀਂ ਨਾ ਪਿਓਰ ਪਿਓਰ ਨੀਲੀ ਹੈ, ਪਿਓਰ ਨੀਲੀ।
ਇੱਕ ਤਾਂ ਕੱਲੀ ਬੂਰੀ ਹੁੰਦੀ, ਬੂਰੀ ਨੀਲੀ ਦੀ ਕੱਟੀ ਆ।
ਹੂੰ
ਜੇ ਦਸ ਹਜ਼ਾਰ ਦੀ ਕੋਈ ਚਾਹਵੇ ਛੱਡਣਾ ਹੀ ਛੱਡ ਸਕਦਾ ਸਾਨੂੰ।
ਚਲੋ ਮੱਝ ਦੇ ਨਾਲ ਹੀ ਦੇ ਦਾਂਗੇ, ਚਲੋ ਧੀ ਆ, ਹਾਂਜੀ ਆਪਣੀ ਮੱਝ ਨਾਲ ਹੀ ਪਾਲਜੂ, ਪਰ ਜ਼ਿਆਦਾ ਚੰਗੀ ਸਪੈਸ਼ਲ ਆ ਭਾਜੀ।
ਚਲੋ ਨਹੀਂ ਨਹੀਂ ਮਾਂ ਦੇ ਨਾਲ ਦੇ ਆ ਜੇ ਕੋਈ ਕੋਈ ਨਹੀਂ ਜਾਣ। ਚਲੋ ਜੱਗੀ ਭਾਅ ਫਿਰ ਛੋਟੇ ਛੋਟੇ ਚੱਲਣ ਕਰਾਂ ਦੇ।
ਭਾ ਭਾਜੀ ਬਿਲਕੁਲ ਛੋਟਾ ਜਿਹਾ ਜਾਇਜ਼ ਕੀਮਤ ਤੇ ਦੇ ਦੇਣੀ ਆ।
ਜੈ ਜੀ ਬਸ ਠੀਕ ਆ।
ਨਿਗੇ ਨਿਗੇ।
ਨਿਗਾਹ ਨਿਗਾਹ ਮੁੱਲ ਤੇ ਜਿਹੜਾ ਪਟਾਕੇ ਹੀ ਬਸ ਪੈਣ, ਵਾਹਵਾ ਦਿਨਾਂ ਬਾਅਦ ਹਾਜ਼ਰ ਹੋਏ ਅੱਜ ਫੇਰ ਬਸ ਰੈਗੂਲਰ ਕੰਮ ਤੇ ਰੈਗੂਲਰ ਤੁਹਾਨੂੰ ਪਤਾ ਚੱਲਦਾ।
ਹਾਂ,
ਆਪਾਂ ਬਈ ਦਿਹਾੜੀ ਕ ਮਹਾ ਚਾ ਰੈਸਟ ਮਾਰ ਲਈਏ, ਖਪਾ ਬੜਾ ਆ।
ਬਸ ਜੀ ਬਸ। ਹਾਂਜੀ ਜੱਗੀ ਜੀ।
ਕੋਈ ਲੱਖ ਨਹੀਂ, ਪਚਾਨਵੇਂ ਨਹੀਂ, ਨੱਬੇ ਨਹੀਂ, ਜੈਸ ਨੂੰ ਵਾਲਾ ਹੀ ਕੰਮ ਹੋਣਾ। ਹਾਂ ਨਾ, ਇਹ ਛੋੜ ਹੀ ਵਿੱਚੋਂ ਨਹੀਂ ਪਚਾਸੀ ਹਜ਼ਾਰ ਦੀ, ਪਚਾਸੀ ਹਜ਼ਾਰ ਚੋਂ ਖੁਸ਼ੀ ਨਾਲ ਛੋੜ ਕਰ ਦਾਂਗੇ।
ਪਚਾਸੀ ਹਜ਼ਾਰ ਦੀ। ਚਲੋ ਚਲੋ ਠੀਕ ਆ, ਬਸ ਠੀਕ ਆ,
ਨੌ ਕਿਲੋ ਦੁੱਧ ਹਾਜ਼ਰ ਜੇ। ਇਧਰ ਦੇਖੋ ਭਾਜੀ ਮੀਣੀ ਝੋਟੀ, ਪਹਿਲਾ ਸੂਆ, ਦੋ ਦੰਦ ਆ, ਦੋਂਦੀ ਕੱਟੀ ਆ ਪਿਓਰ ਤੇ ਥਣ ਤੇ ਕੱਟੀ ਮਗਰ ਜਿਆ ਵਿਖਾ ਦੋ, ਤਾਜੀ
ਬੱਚਾ ਦੋ ਦੰਦ।
ਬਸ ਠੀਕ ਆ।
ਸੂਈ ਜੇ ਜੇ ਬੌਲੇ ਤੋਂ ਨਿਕਲੀ ਆ ਭਾਜੀ। ਦੋਵੇਂ ਸਿੰਗ ਹਿਲਦੇ ਆ।
ਦੋਵੇਂ ਸਿੰਗ ਹਿਲਦੇ ਹਨਾ।
ਹਾਂਜੀ, ਪੂਰੇ ਹਿਲਦੇ, ਪਿਓਰ ਦੋਂਦੀ ਮੂੰਹੋਂ।
ਲੈ ਵੀ ਵਿਖਾ ਮਿਲਿਆ ਕਰਾਂ ਦੀ।
ਇਧਰ ਦੇਖੋ ਕੱਟੀ ਭਾਜੀ, ਇਧਰ ਦੇਖੋ, ਪਿਓਰ ਦੋਵੇਂ ਸਿੰਗ ਹਿਲਦੇ ਆ ਤੇ ਹੈ ਵੀ ਪਿਓਰ ਦੋਂਦੀ।
ਹਾਂ, ਪਿਓਰ
ਕੋਈ ਵੀਰ ਮੂੰਹ ਫੜ ਕੇ ਲੈ ਜੇ।
ਦੋਂਦੀ। ਲੈ
ਕੱਦ ਕੁੱਦ ਵੇਖ ਲਓ ਕੱਟੀ ਦਾ ਕਿੱਡਾ ਜੇ।
ਜੱਗੀ, ਦੁੱਧ ਕਿੰਨਾ ਬਾਈ?
ਦੁੱਧ ਭਾਜੀ ਸੱਤ ਅੱਠ ਕਿਲੋ ਜੇ, ਝੂਠ ਨਹੀਂ ਮਾਰਨਾ, ਬਿਲਕੁਲ ਤਾਜੀ।
ਅੱਛਾ, ਤਾਜੀ ਫਿਰ ਬੋਲਿਓ ਹਨਾ।
ਹਾਂਜੀ, ਬੌਲੇ ਤੋਂ ਸਾਫ਼ ਕੀਤੀ ਆ। ਉਹ ਤੱਦ ਜੋਗੇ ਮੜੀ ਭਾਜੀ।
ਲੈ ਵੀ ਚੱਲਣਾ ਤੇ ਕਰ ਜੋ ਗਿਆ ਜੋ ਗਿਆ।
ਵੇਖੋ ਕੱਟੀ ਭਾਜੀ, ਪਹਿਲਾ ਸੂਆ, ਪਿਓਰ ਦੋਂਦੀ ਆ। ਬੂਥੀ ਬਾਥੀ ਵੇਖੋ ਕੱਟੀ ਦੀ ਕਿਦਾਂ ਦੀ ਤੇ ਕੱਦ ਵੇਖੋ ਕੱਟੀ ਦਾ ਕਿੱਡਾ।
ਬਸ ਠੀਕ ਆ।
ਐ ਵੇਖੋ, ਨਿੱਕਾ ਨਿੱਕਾ ਕਲਿੱਪ ਲੱਗੇ ਆ, ਪੂਰੇ ਸਿੰਗ ਹਿਲਦੇ ਆ ਦੋਵੇਂ।
ਹਾਂ,
ਚਵਾਈ ਬੜੀ ਸਪੈਸ਼ਲ ਲੱਗੀ।
ਥਣ ਬੜਾ ਬਣਾਉਂਦੀ ਏ ਪਹਿਲਣ ਦਾ, ਐ ਚਵਾਈ ਚੂਈ ਇੱਕ ਨੰਬਰ ਦੀ।
ਨਸਲ ਆ ਝੋਟੀ ਜੱਗੀ।
ਹਾਂਜੀ, ਬਹੁਤ ਚੰਗੀ ਕੱਟੀ ਆ ਭਾਜੀ, ਜਾਇਜ਼ ਇਹ ਵੀ ਰੇਟ ਬਿਲਕੁਲ ਛੋਟਾ ਜਿਹਾ ਹੀ,
ਬਸ ਠੀਕ ਆ। ਜੱਗੀ ਬਾਈ, ਫਿਰ ਇਹਦੀ ਕੀ ਮਾਰਾ?
ਕੋਈ ਭਾਜੀ ਸਵਾ ਨਹੀਂ, ਕੋਈ ਇੱਕ ਵੀਹ ਨਹੀਂ।
ਹਾਂਜੀ,
ਜੈਸ ਨੂੰ ਵੀ ਭਾਜੀ ਇੱਕ ਦਸ ਦੀ ਕੱਟੀ ਦੇ ਦਾਂਗੇ, ਦੋ ਹਜ਼ਾਰ ਛੋੜ, ਇੱਕ ਅੱਠ ਦੀ ਜੈਸ ਨੂੰ ਹੀ।
ਇੱਕ ਲੱਖ ਦਸ ਹਜ਼ਾਰ ਦੀ। ਚਲੋ
ਸੱਤ ਅੱਠ ਕਿਲੋ ਦੁੱਧ ਜੇ। ਆਹ ਕੱਟੀ ਵਿਖਾ ਦਿਓ, ਬਿਲਕੁਲ ਪੰਜਾਂ ਛਿਆਂ ਦਿਆਂ ਦੀ ਅਜੇ ਬੌਲੇ ਤੋਂ ਨਿਕਲੀ, ਮਾਲ ਨਵਾਂ ਹੀ ਆਇਆ ਜੀ।
ਬਸ ਠੀਕ ਆ।
ਹਾਂਜੀ, ਆਹ ਭਾਜੀ ਪਹਿਲਾ ਸੂਆ, ਚਾਰ ਦੰਦ ਜੇ ਕੱਟੀ, ਤਾਜੀ ਸੂਈ।
ਆਹ ਜੱਗੀ ਬਾਈ, ਇਹ ਵੀ ਸੂਈ,
ਉਹ ਪਰਲਾ ਬੱਚਾ ਜੇ ਕੱਟਾ, ਹਜੇ ਪੰਜਾਂ ਛਿਆਂ ਦਿਆਂ ਦੀ ਸੂਈ ਜੇ ਵੀ, ਚਾਰ ਦੰਦ ਪਿਓਰ, ਉਹ ਦੋਂਦੀ ਜੇ, ਚੌਗੀ ਜੀ।
ਇਹ ਵੀ। ਚਲੋ
ਕੋਈ ਮੂੰਹ ਫੜ ਕੇ ਆਪਣੇ ਵੀਰ ਲੈ ਕੇ ਜਾਵੇ ਤਸੱਲੀ ਕਰਕੇ।
ਬਸ ਠੀਕ ਆ।
ਇਧਰ ਦੇਖੋ ਕੱਟੀ ਨੂੰ ਸ਼ਕੀਨੀ ਸ਼ਕਾਨੀ ਵੇਖੋ ਕਿਦਾਂ ਲੱਗੀ ਆ, ਨਿੱਕੇ ਨਿੱਕੇ ਕਲਿੱਪ ਲੱਗੇ ਆ।
ਲੈ ਵਿਖਾ ਮਿਲਿਆ ਕਰਾਂ। ਹਾਂ ਹਾਂ, ਤੋਰੋ ਕਰਾਂ ਦੇ
ਦਸ ਕਿਲੋ ਦੁੱਧ ਭਾਜੀ ਹਾਜ਼ਰ ਜੇ ਕੱਟੀ ਥੱਲੇ, ਐ
ਚੱਡਾ ਵੇ ਕਿਤੇ ਭੋਰਾ ਜਾਂ ਗਾਂ ਗਾਂ ਨਹੀਂ ਕਿਤੇ ਕੋਈ ਗੱਲ ਨਹੀਂ। ਖਾਣਾ ਬਣਾਉਂਦੀ ਕਿਤੇ ਜ਼ਿਆਦਾ ਸਪੈਸ਼ਲ।
ਬਹੁਤ ਜ਼ਿਆਦਾ ਚੰਗੀ ਆ ਭਾਜੀ ਕੱਟੀਆਂ, ਰੰਗ ਰੁੰਗ ਤੇ ਐ ਥੱਲਾ ਵੇਖੋ, ਕੱਲਾ ਕੱਲਾ ਥਣ ਲੱਗਾ, ਐ ਥਣ ਪੂਰਾ ਦੁੱਜਣ ਵਾਲਾ ਲੱਗਾ ਜੇ।
ਬਰੂ ਜੱਗੀ, ਇਹ ਕਿੰਨਾ ਕਰ ਜੂ ਬਾਈ ਹਜੇ?
ਦੁੱਧ ਭਾਜੀ ਬਾਰਾਂ ਕਿਲੋ ਕੱਟੀਆਂ ਰਮਾਨ ਨਾਲ ਦੇਈ ਜਾਊ, ਦਸ ਕਿਲੋ ਹੋਣੀ ਜੇ।
ਠੀਕ ਆ,
ਆਪਣੀ ਕੋਈ ਵੀਰ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਬਿਲਕੁਲ ਜੀ, ਬਿਲਕੁਲ ਬਾਈ।
ਤੇ ਭਾਅ ਵੀ ਬਿਲਕੁਲ ਤੁਹਾਨੂੰ ਦੱਸਿਆ ਕਿ ਜਾਇਜ਼ ਛੋਟੇ ਛੋਟੀ ਕੀਮਤ ਵਾਲੀ ਆ।
ਹਾਂਜੀ,
ਜੈਸ ਨੂੰ ਵੀ ਭਾਜੀ ਕਰਨਾ ਵਾ, ਕੋਈ ਸਵਾ ਨਹੀਂ, ਇੱਕ ਵੀਹ ਨਹੀਂ, ਜੈਸ ਨੂੰ ਇੱਕ ਬਾਰਾਂ ਦੀ ਕੱਟੀ ਦੇਣੀ ਆ।
ਇੱਕ ਲੱਖ ਬਾਰਾਂ ਹਜ਼ਾਰ ਦੀ।
ਹਾਂਜੀ, ਇੱਕ ਲੱਖ ਬਾਰਾਂ। ਇਧਰੇ ਵੀਰ ਮੇਰੇ ਐ ਕੱਲਾ ਕੱਲਾ ਥਾਂ ਤੇ ਚਵਾਈ ਲੱਗੀ ਇੱਕ ਨੰਬਰ ਦੀ।
ਬਸ ਠੀਕ ਆ। ਚਲੋ
ਐ ਵੇਖੋ ਸਫਾਈ ਸੂਈ ਜੇ ਕੱਟੀ, ਦੁੱਧ ਕਰਨਾ ਵਾ।
ਚਲੋ, ਲੈ ਆ ਵਿਖਾ ਕਰ,
ਆ ਭਾਜੀ ਦੂਜਾ ਸੂਆ ਵੇਖੋ, ਜੈਡ ਬਲੈਕ, ਇਹ ਗੱਬਣ ਜੇ ਤਿਆਰ। ਇਧਰ ਦੇਖੋ ਲੇਵਾ
ਆ ਵਿਖਾ। ਆ
ਪੰਡ ਚੱਡੇ ਦੀ ਜਿਹਨੂੰ ਆਂਹਦੇ, ਪੰਡ ਚੱਡੇ ਦੀ ਲਈ ਫਿਰ।
ਓਨਾ ਹੀ ਭਾਜੀ ਅੱਗੇ ਤੋਂ ਓਨਾ ਹੀ ਪਿੱਛੇ ਵੇਖ ਲਓ।
ਜੱਗੀ ਬਣੋ
ਤੇ ਐ ਕਾਗਜ਼ ਵਰਗੀ ਚਮੜੀ ਲੱਗੀ ਆ ਮੁਲਾਇਮ।
ਬਣੂ ਝੋਟਿਆ ਜੇ ਪੂਰਾ ਹਜੇ
ਮੈਂ ਹਜੇ ਨਹੀਂ ਸੂੰਦੀ ਭਾਜੀ, ਉਹਦਾ ਕੱਲ ਦੀ ਸਵਾਉਣ ਡਿਆ। ਇਧਰ ਦੇਖੋ ਟੈਰੀ ਕਾਰਡ ਦਾ ਜਿਹਦਾ ਕੱਪੜਾ, ਇਧਰ ਦੇਖੋ, ਐ ਵੇਖੋ ਥਣ ਚੱਡਾ ਲੱਗਾ, ਬਿੰਦੀਆਂ ਵਾਲਾ ਬਹਾਨਾ ਜੇ।
ਹੈ। ਹੂੰ ਹੂੰ
ਇਧਰ ਦੇਖੋ
ਲੇਵਾ ਵੇਖੋ ਸੰਦੀਪ ਭਾਜੀ ਕਿੱਦਾਂ।
ਨਹੀਂ ਠੀਕ ਆ।
ਲਾਈ ਫਿਰਦੀ ਕਿ ਨਹੀਂ ਸੂਣ ਨੂੰ, ਐ ਚੰਗਾ ਥੱਲੇ ਥੁੱਲੇ ਜੇ ਹੋਰ ਝੋਟੀ ਨੇ ਬਣ ਜਾਣਾ, ਸੂੰਦੀ ਸੂੰਦੀ ਨਹੀਂ।
ਵਾਹ,
ਪਿਓਰ ਦੂਜਾ ਸੂਆ ਭਾਜੀ।
ਆ ਜਾ।
ਚੱਲਣ ਦੇ ਕਰਾਂ। ਜੱਗੀ ਕਿੰਨੇ ਕਰ ਜੂ ਬਾਈ ਦੁੱਧ ਇਹ?
ਦੁੱਧ ਭਾਜੀ ਘਰ ਵਾਲੇ ਤੋਂ ਦਾਂਦੇ ਜੀ ਚੌਦਾਂ ਪੰਦਰਾਂ ਕਿਲੋ ਪਹਿਲਾਂ ਨੇ ਦਿੱਤਾ, ਐਤਕੀ ਦੂਜੇ ਸੂਏ ਸੂਣਾ ਜੀ।
ਹੂੰ
ਬਾਕੀ ਤੁਹਾਨੂੰ ਪਤਾ ਆਪ ਹੀ ਵੀਰ ਵੇਖ ਲੈਣ ਕਿ ਕਿੰਨਾ ਕੁ ਦੇਣਾ ਵਾ।
ਮੁਸ਼ਕਲ ਆਈ ਵੀ ਚੌਦਾਂ
ਥਣ ਚੱਡੇ ਦੀ ਬੜੀ ਮੈਂ ਸਾਫ ਆ, ਪਤਲੀ ਚਮੜੀ ਦੀ, ਦੁੱਧ ਵਾਲੀ ਆ।
ਤਿੰਨ ਚਾਰ ਦਿਨ ਲੈ ਜੂ ਜੱਗੀ ਅਜੇ, ਤਿੰਨ ਚਾਰ ਦਿਨ ਲੈ ਜੂ।
ਹਾਂਜੀ, ਲੈ ਜਾਣੇ ਲੈ ਜਾਣੇ ਭਾਜੀ, ਉਦਾਂ ਤੇ ਸੂਹ ਵੀ ਪਊਗੀ, ਹਾਜ਼ਰ ਆ, ਪਰ ਉਦਾਂ ਤੇਗੀ ਆ, ਮੈਨੂੰ ਨਹੀਂ ਲੱਗਦਾ ਦੋ ਤਿੰਨ ਦਿਨ ਸੂਏ।
ਹਾਂ ਨਹੀਂ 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 ਹਜੇ ਸੁਣਦੀ।
ਹਾਂਜੀ, ਪਰ ਮੈਂ ਬੜੀ ਕੁਆਲਿਟੀ ਵਾਲੀ ਹੈ, ਦੁੱਧ ਵਾਲੀ ਜੇ।
ਹਾਂਜੀ ਜੱਗੀ ਜੀ ਫਿਰ।
ਥੋੜੀ ਜਿਹੀ ਮੈਂ ਕਿਸੇ ਨੇ ਸਾਂਭੀ ਘੱਟ ਆ, ਥੋੜੀ ਜਿਹੀ ਰੁੱਖੀ ਆ। ਮੈਂ ਤਾਂ ਵੈਸੇ ਡੇਢ ਲੱਖ ਦੀ ਸੀ, ਪਰ ਅੱਜ ਦੇ ਭਾਅ ਨਾਲ ਬਿਲਕੁਲ ਜਾਇਜ਼ ਕੋਈ ਇੱਕ ਵੀਹ ਦੀ ਭਾਜੀ ਦੇਣੀ ਆ।
ਹੂੰ
ਇੱਕ ਦੋ ਹਜ਼ਾਰ ਵਿੱਚੋਂ ਹੋਰ ਛੋੜ ਕਰ ਰਿਹਾ, ਇੱਕ ਅਠਾਰਾਂ ਦੀ।
ਚਲੋ ਠੀਕ,
ਵੇਖੋ ਭਾਈ ਝੋਟੀ ਕਿਦਾਂ ਦੀ, ਦੁੱਧ ਮੈਂ ਚੌਦਾਂ ਪੰਦਰਾਂ ਕਿਲੋ ਆਇਆ ਵੇਖੋ ਦਿੰਦੀ ਆ।
ਬਸ ਠੀਕ ਆ।
ਹਾਂਜੀ, ਗਾੜੀ ਪਛਾੜੀ ਚੱਡਾ ਉਹਨਾਂ ਲਾਈ ਫਿਰਦੀ ਜੇ।
ਚਲੋ ਕਿਆ ਹੈ?
ਆ ਭਾਜੀ ਦੂਜਾ ਸੂਆ ਜੇ ਸੂਈ, ਤਾਜੀ ਸੂਈ, ਕੱਟੀ ਮਗਰ ਆਵੇ।
ਦੂਜਾ ਸੂਆ।
ਬਿਲਕੁਲ ਤਾਜੀ। ਵੇਖੋ ਭਾਈ ਫੁੱਲ ਸਾਈਜ਼ ਝੋਟੀ, ਫੁੱਲ ਸਾਈਜ਼।
ਵੇਖੋ ਚੋ ਇੱਧਰ ਇਹ ਮਹਿੰਦੇ ਵੀਰ, ਇੱਧਰ ਆਣ ਕੇ ਨਾੜਾ ਨੂੜਾ ਵਿਖਾਲ ਚੱਡੇ ਦੇ।
ਇੱਧਰ ਨਾੜਾ ਵਿਖਾ ਲੈ ਵੇ ਕਰਮਾ।
ਲੀਟਰ ਵਾਲਾ ਭਾਜੀ ਚੌਦਾਂ ਕਿਲੋ ਹੋਊਗਾ, ਕੰਡੇ ਵਾਲਾ ਬਾਰਾਂ ਕਿਲੋ।
ਹੂੰ ਬਸ ਠੀਕ ਆ।
ਹਾਂਜੀ, ਬਿਲਕੁਲ ਤਾਜੀ ਸੂਈ, ਦੂਜਾ ਸੂਆ ਜੇ ਪਿਓਰ।
ਵੇਖੋ ਕੱਟੀ ਭਾਈ
ਬੱਚਾ ਕੱਟੀ, ਚਲੋ ਕੱਟੀ ਮਗਰ ਆ ਗਈ ਆ।
ਕੱਟੀ ਮਗਰ ਕੱਟੀ, ਉਹ ਬਿਲਕੁਲ ਤਾਜੀ ਵਿਖਾਲ ਦਿੰਦੇ ਆਪਾਂ ਬੱਚਾ ਵੀ। ਹਾਂਜੀ, ਵੇਖੋ ਕੱਲਾ ਕੱਲਾ ਥਣ ਲੱਗਾ ਜੇ।
ਤੋਰੋ ਕਰਾਂ ਵੀ
ਜੈਡ ਬਲੈਕ
ਆਏ ਵੀਰ ਮਹਿੰਦੇ ਵਿਖਾ ਦੇ, ਕੱਟੀ ਬਿਲਕੁਲ ਤਾਜੀ ਸੂਈ ਇੱਕ ਹਫ਼ਤੇ ਦੀ।
ਆ
ਆ ਜਾ ਆ ਜਾ, ਉਹ ਬੱਚਾ ਤੇਰਾ ਜਿਆਦੀ ਸਲਾਗ ਗਿਆ ਝੋਟੀ ਦੇ।
ਆ ਜਾਓ ਜੀ।
ਇੱਧਰ ਇਹਦੇ ਵਿਖਾ ਨਾੜਾ ਨੂੜਾ ਵੀਰ ਕਿਦਾਂ ਐ ਮੰਗਾਉਂਦੀ ਐ ਕੁੜੇ, ਕੱਲੀ ਕੱਲੀ ਨਾੜ ਐ ਫਲਾਉਂਦੀ। ਥਣ ਬੜੀ ਚਵਾਈ ਬਹੁਤ ਓਨੀ ਜ਼ਿਆਦਾ ਚਵਾਈ ਲੱਗੀ ਤੇ ਠੰਡੀ ਸੀ ਲਿਆ। ਆ ਜੇ ਕੱਟੀ ਹਾਂ,
ਜੱਟ ਵਾਲੀ ਝੋਟੀ ਆ, ਜੱਟ ਵਾਲੀ
ਭਾਵੇਂ ਜਿੱਦਾਂ ਮਰਜੀ ਇਦਾਂ ਹੀ ਬੈਠੇ ਰਹੋ ਥੱਲੇ, ਬਹੁਤ ਸਾਫ ਬੜੀ ਝੋਟੀ ਐ, ਐ ਕੱਲਾ ਕੱਲਾ ਥਣ ਲੱਗਾ। ਆ ਜਾ ਪੁੱਤ।
ਇਹਦੀ ਬਾਈ ਫਿਰ ਕਿਵੇਂ ਜੱਗੀ?
ਇਹਦਾ ਮੁੱਲ ਤਾਂ ਭਾਜੀ ਘਰ ਨੂੰ ਡੇਢ ਲੱਖ ਦੀ ਜੇ ਝੋਟੀ, ਪਰ ਬਿਲਕੁਲ ਜਾਇਜ਼ ਆਪਾਂ ਦੇਣੀ ਆ, ਕੋਈ ਛੋੜ ਛਾੜ ਵਾਲਾ ਹੀ ਕੰਮ ਹੋਣਾ।
ਹੂੰ
ਇੱਕ ਪੈਂਤੀ ਦੀ ਜੈਸ ਨੂੰ ਹੀ ਹੋਣੀ ਆ ਭਾਜੀ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ, ਇੱਕ ਲੱਖ ਪੈਂਤੀ ਹਜ਼ਾਰ ਨੂੰ ਛੋੜ ਕਰਾਂਗੇ। ਦੁੱਧ ਝੋਟੀ ਪੰਦਰਾਂ ਕਿਲੋ ਕੰਡੇ ਵਾਲਾ ਕੱਢੂਗੀ, ਇਹ ਨਹੀਂ ਗੱਲਾਂ ਵਾਲਾ, ਪੰਦਰਾਂ ਤੋਂ ਸੋਲਾਂ। ਵੇਖੋ ਨਿੱਗਰ ਲੇਵੇ ਦੀ ਆ, ਉਂਗਲ ਨਹੀਂ ਖੁੱਬਦੀ ਚੱਡੇ ਦੇ ਵਿੱਚ।
ਬਸ ਠੀਕ ਆ।
ਦੁੱਧ ਹੁਣ ਬਾਰਾਂ ਕਿਲੋ ਕੰਡੇ ਵਾਲਾ ਹੋਊਗਾ, ਲੀਟਰ ਵਾਲਾ ਚੌਦਾਂ ਕਿਲੋ।
ਚਲੋ
ਇੱਧਰ ਦੇਖੋ ਭਾਜੀ ਤੋਹਫਾ ਹੀ ਲਾਸਟ ਤੇ, ਪਹਿਲਾ ਸੂਆ, ਚਾਰ ਦੰਦ ਜੇ ਝੋਟੀ,
ਵੇਖੋ
ਪਹਿਲਾ ਸੂਆ ਹੀ ਹੈ ਜੀ।
ਪਹਿਲਾ ਸੂਆ ਪਿਓਰ ਚੌਗੀ ਭਾਜੀ ਕੱਟੀ।
ਬੇਲ ਵੇਖੋ,
ਵਾਹ ਵੀ
ਬੇਲ ਵਿਖਾ ਦੇ ਇੱਧਰ ਮਿੰਦੇ ਭਾਜੀ।
ਵੇਖੋ ਕੱਦ ਵੇਖੋ ਕੱਟੀ ਦਾ ਤੇ ਲੰਮੀ ਤੇ ਸ਼ਕੀਨੀ ਵੇਖੋ ਕੱਟੀ ਦੀ ਕਿੰਨੀ ਆ। ਇਹਦੇ ਥੱਲੇ ਵੀ ਦੁੱਧ ਚੌਦਾਂ ਕਿਲੋ ਹੋਊਗਾ ਲੀਟਰ ਵਾਲਾ ਤੇ ਬਾਰਾਂ ਕਿਲੋ ਕੰਡੇ ਵਾਲਾ, ਇੱਕੋ ਜਿਹਾ ਦੁੱਧ ਭਾਜੀ।
ਲੈ ਪੈ। ਹਾਂ ਚਲੋ ਇਹ ਵੀ ਖੋਲੋ। ਲੈ ਵੀ ਵੱਡੀ ਝੋਟੀ ਆਵੇ
ਇਹਦੇ ਬੂਥੀ ਵੇਖ ਕੋਲੇ ਜਿੱਦਾਂ ਗਲਾਸੀ 'ਚ ਪਾਣੀ ਪਿਆਉਣ ਵਾਲੀ ਆ। ਬਸ ਓਏ ਇੱਧਰ ਦੇਖ ਲਓ ਭਾਜੀ, ਚਾਰ ਦੰਦ ਆ ਪਿਓਰ।
ਹੌਲੀ ਹੌਲੀ। ਚਾਰ ਚਾਰ ਦੰਦ ਹੀ, ਚਾਰ ਦੰਦ ਹੀ ਆ।
ਹਾਂਜੀ, ਕੋਈ ਵੀਰ ਆਪਣਾ ਮੂੰਹ ਫੜ ਕੇ ਤਸੱਲੀ ਕਰਕੇ ਲੈ ਜੇ।
ਲੈ ਵੇਲ ਵਿਖਾ ਮਿੰਦਾ ਕਿੱਡੀ ਵੱਡੀ ਝੋਟੀ ਆ।
ਫੁੱਲ ਵੱਡੀ ਝੋਟੀ ਆ,
ਤੇ
ਇੱਧਰ ਦੇਖੋ ਐ ਤੁਰਦੀ ਘੋੜੀ ਵਾਂਗੂ ਭਾਜੀ, ਧੌਣ ਤਾਂ ਨੂੰ ਚੁੱਕ ਕੇ ਤੇ।
ਕੱਟਾ ਜੱਗੀ ਮਗਰ।
ਇਹਦਾ ਮਗਰ ਕੱਟਾ ਜੇ ਸੂਈ ਜੇ ਪੰਦਰਾਂ ਦਿਨਾਂ ਦੀ ਆ ਜੇ, ਕੱਟਾ ਵੀ ਟੀਕੇ ਦਾ ਜੇ, ਜਿੱਡੀ ਝੋਟੀ ਓਡਾ ਹੀ ਕੱਟਾ ਮਗਰ। ਵੇਖ ਲਓ ਕੱਟਾ ਕਿੱਡਾ ਪਲਿਆ।
ਹਾਂ ਹਾਂ
ਵੇਖੋ ਕੱਟੀ ਦੀ ਬੂਥੀ ਐ ਬਰੀਕ, ਵੇਖੋ ਕੱਟੀ ਕਿੱਡੀ ਆ।
ਫੁੱਲ ਵੱਡੀ ਝੋਟੀ ਆ ਤੇ ਇਹੋ ਜਿਹੀਆਂ ਮਈਆਂ ਕਿਤੇ ਘੱਟ ਘੱਟ ਜੰਮਦੀਆਂ ਸੰਦੀਪ ਭਾਈ।
ਘੋੜੀ ਆ ਭਾਜੀ, ਕੱਟੀ ਨਹੀਂ ਘੋੜੀ ਆ। ਵੇਖੋ ਬੂਤਾ ਕਿੱਥੇ ਮੂੰਹ ਰੱਖਦੀ ਵੇਖ ਲਓ।
ਤੁਰਦੀ ਆ ਵੱਡਾ ਵੇਖੋ ਹੈ ਕਿ
ਇਹ ਨਸਲ ਵੇ ਝੋਟੀ ਕਿੱਡੀ ਹਨਾ ਜੱਗੀ,
ਮੈਂ ਨਾ ਭਾਜੀ ਪੂਰੀ ਜੱਤ ਵਾਲੀ ਕੱਟੀ ਆ,
ਨਹੀਂ ਝੋਟੀ ਤੋਹਫਾ ਹੀ ਆ ਭਾਜੀ।
ਤੋਹਫਾ ਹੀ ਤੋਹਫਾ ਹੀ
ਜਿਹੜਾ ਵੀਰ ਲੈ ਜਾਊਗਾ ਨਾ ਝੋਟੀ ਤੇ ਮਤਲਬ ਕਿ ਦੋ ਚਾਰ ਸੂਏ ਪੀਣ ਵਾਲੀ ਆ ਕੱਟੀ,
ਯਾਦ ਕਰੂਗਾ ਯਾਦ।
ਬਿਲਕੁਲ ਬਾਈ ਬਿਲਕੁਲ।
ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਕੋਈ ਪਹਿਲਾਂ ਮੈਂ ਐਡੀ ਪਾਲਣੀ ਕੋਈ ਨਿੱਕੀ ਜਿਹੀ ਗੱਲ ਨਹੀਂ ਆ
ਤੇ ਜੱਗੀ ਬਾਈ ਫਿਰ ਇਹਦੀ ਕੀਮਤ ਆ?
ਝੋਟੀ ਤੇ ਭਾਜੀ। ਹੁਣ ਵਿਸਾਖੀ ਆ, ਮਹਾਰਾਜ ਦੀ ਕਿਰਪਾ ਨਾਲ ਇਹੋ ਜਿਹੀਆਂ ਝੋਟੀਆਂ ਢਾਈ ਢਾਈ ਲੱਖ ਦੀਆਂ ਵਿਕਣੀਆਂ, ਤੁਹਾਨੂੰ ਪਤਾ ਹੀ ਆ।
ਹਾਂ ਹਾਂ ਹਾਂ,
ਪਰ ਆਪਣਾ ਮੁੱਲ ਬਿਲਕੁਲ ਜਾਇਜ਼ ਲਿਆ ਤੇ ਜਾਇਜ਼ ਹੀ ਆ ਹੁਣ ਵੀ। ਇਹ ਡੇਢ ਲੱਖ ਦੀ ਝੋਟੀ ਦੇਣੀ ਆ ਭਾਜੀ, ਛੋੜ ਖੁਸ਼ੀ ਨਾਲ ਕਰ ਦਾਂਗੇ ਵਿੱਚੋਂ ਕੋਈ ਵੀਰ ਭਰਾ ਦੂਰੋਂ ਨੇੜੇ ਹੋਊਗਾ ਨਾ।
ਡੇਢ ਲੱਖ ਦੀ।
ਇੱਧਰ ਇਹ ਵੀਰ ਮਿੰਦੇ ਕੱਲਾ ਕੱਲਾ ਥਾਂ ਲੱਗਾ, ਦੁੱਧ ਝੋਟੀ ਕੱਢੂ ਪੰਦਰਾਂ ਕਿਲੋ ਵੈਸੇ।
ਠੀਕ ਆ,
ਹਾਂਜੀ, ਕਿਉਂਕਿ ਸਫ਼ਰ ਦੇ ਵਿੱਚ ਇੱਕ ਮਾਲ ਆਉਂਦਾ ਵਾ, ਥੋੜਾ ਜਿਹਾ ਫਰਕ ਪੈ ਜਾਂਦਾ ਵਾ।
ਬਿਲਕੁਲ ਜੀ ਬਿਲਕੁਲ।
ਡੇਢ ਲੱਖ ਜੋ ਛੋੜ ਖੁਸ਼ੀ ਨਾਲ ਜਿੰਨੀ ਕੋਈ ਵੀਰ ਕਰਾਉਣੀ ਆ ਕਰਾ ਕਰ ਦਾਂਗੇ, ਪਰ ਝੋਟੀ ਝੋਟੀ ਆ। ਇੱਕ ਵੱਛੀ ਜੇ ਭਾਜੀ।
ਚਲੋ ਇਹ ਵੀ ਗੱਭਣ ਆ,
ਹਾਂਜੀ, ਗੱਬਣ ਗੱਬਣ ਚਾਰ ਦੰਦ ਆ, ਪਹਿਲਾ ਸੂਆ।
ਚਾਰ ਦੰਦ, ਪਹਿਲਾ ਸੂਆ ਜੱਗੀ।
ਵੇਖ ਮਿੰਦੇ ਭਾ
ਵੱਛੀ ਬਹੁਤ ਜ਼ਿਆਦਾ ਚੰਗੀ, ਪਾਉਣੀ ਨਹੀਂ ਅਜੇ, ਅਜੇ ਕੱਚੀ ਉਹਦਾ ਚਾਰ ਦਿਨ, ਠੰਡੀ ਧੀਰੀ ਆ ਭਾਜੀ, ਜਿੱਦਾਂ ਮਰਜ਼ੀ।
ਚੱਲ ਆਪਾਂ ਕਿਹਾ ਕੱਚੀ
ਇੱਧਰ ਦੇਖੋ, ਭਾਅ ਨਾ ਦੇ ਦਾਂਗੇ ਜੇ ਲੈ ਜਾਣਾ ਹਫਤਾ,
ਹਾਂ ਲੈ ਜੂ ਇਹ ਜੱਗੀ ਹਫ਼ਤੇ ਦਾ ਦਸ ਦਿਨ ਲੈ ਜੂ ਨਾ ਘੱਟ ਘੱਟ।
ਲੈ ਜਾਣੇ ਜੇ ਹਫਤਾ ਦਸ ਦਿਨ ਲੈ ਜਾਣੇ ਆ। ਵੱਛੀ ਬਣਨੀ ਬੜੀ ਆ, ਬਰੀਡ ਵਾਲੀ ਆ, ਬੂਥੀ ਬਾਥੀ ਵੇਖੋ ਕਿੱਦਾਂ ਦੀ ਲੱਗੀ ਆ।
ਬਿਲਕੁਲ ਬਿਲਕੁਲ, ਤੋਰ ਲੋ ਕਰਾਂ।
ਵੱਡੀ ਵੱਛੀ ਆ ਇਹ,
ਹੋਰ ਜੀ ਭਾਜੀ ਕੀ ਹਾਲ?
ਬਿਲਕੁਲ
ਬਹੁਤ ਠੰਡੀ ਠੁੰਡੀ ਆ ਵੱਛੀ, ਰੰਗ ਰੁੰਗ ਛਾਪਾ ਬੜਾ ਵਾ। ਇੱਧਰ ਐ ਜਿੱਦਾਂ ਮਰਜ਼ੀ ਭਾਵੇਂ ਹੱਥ ਜੇ ਪਹਿਲਾਂ ਐ ਪਲੂਣ ਥਾਂ ਤੁਹਾਨੂੰ ਕੱਢਣਾ ਵੱਛੀ ਨੇ ਬਣ ਕੇ।
ਜੱਗੀ ਫਿਰ ਇਹਦੀ ਕੀਮਤ?
ਕਰ ਜੋਗਾ ਦੀ ਕੀਮਤ, ਜੋਗਾ ਥੋੜਾ ਵੱਛੀ ਦਾ ਜ਼ਿਆਦਾ ਸ਼ੌਕੀਨ ਆ, ਮੈਂ ਤਾਂ ਮੱਝਾਂ ਮੁੱਝਾਂ ਲਾਈਆਂ।
ਕੀਮਤ ਜਾਇਜ਼ ਹੀ ਚੱਲ ਪੈਂਹਠ ਦੀ ਦੇ ਦਈਏ,
ਨਹੀਂ ਨਹੀਂ ਜਾਇਜ਼ ਕਰ ਤੂੰ ਤੇ ਮੱਝ ਦਾ ਮੁੱਲ ਮੰਗ ਲਿਆ ਗੁਰੂਆ।
ਜਾਇਜ਼ ਕਰ ਦਈਏ ਜਾਇਜ਼ ਹੀ। ਇੱਧਰ ਹੈ ਠੰਡੀ ਕਿੰਨੀ ਮਿੰਦੇ ਭਾ, ਇੱਧਰ
ਪਚਵੰਜਾ ਹਜ਼ਾਰ ਦੀ ਭਾਜੀ ਦੇ ਦਾਂਗੇ,
ਚਲੋ ਠੀਕ ਆ,
ਯੈਸ ਨੂੰ ਵਾਲਾ ਕੰਮ
ਹੋਰ ਛੋਟ ਛਾੜ ਕਰ ਦਾਂਗੇ ਖੁਸ਼ੀ ਨਾਲ ਕੋਈ ਆ ਗਿਆ ਵੀਰ।
ਯੈਸ ਨੋ ਬਸ ਠੀਕ ਹੈ।
ਉਹ ਵੀ ਅੱਜ ਕੱਚੀ ਦਾ ਮੁੱਲ ਹੈ ਜੇ ਬੱਤਰਾ ਹੀ,
ਅੱਜ ਕੱਚੀ ਵੱਛੀ ਬਹੁਤ ਜ਼ਿਆਦਾ ਚੰਗੀ ਬਰੀਡ ਵਾਲੀ ਆ, ਵੱਛੀ ਬਹੁਤ ਚੰਗੀ ਆ, ਪਚਵੰਜਾ ਹਜ਼ਾਰ ਚੋਂ ਛੋਟ ਕਰ ਦਾਂਗੇ ਖੁਸ਼ੀ ਨਾਲ।
ਕੱਚੀ ਦਾ ਮੁੱਲ ਹੈ ਜੇ ਬੱਤਰਾ ਹੀ ਵੇਚਣਾ ਫਿਰ ਆਪਣੀ ਮਰਜ਼ੀ।
ਚਲੋ
ਹਾਂਜੀ, ਤੇ ਇਹੋ ਮਾਲ ਜੇ ਛੇ ਮੱਝਾਂ ਵਾ, ਇੱਕ ਵੱਛੀ ਆ। ਤੇ ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।